ਫਿਲਮ Jombieland ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਸੋ ਜ਼ੋਂਬੀਜ਼ ਵੀ ਇੱਥੇ ਪਹੁੰਚੇ ਨੇ। ਫਿਲਮ ਦੇਖਣੀ ਬਹੁਤ ਖਾਸ ਹੋਣ ਵਾਲੀ ਕਿਉਂਕਿ ਸਟਾਰ ਕਾਸਟ ਸਾਰੀ ਦੀ ਸਾਰੀ ਆਈ ਹੋਈ ਹੈ। ਬਹੁਤ ਕਿਹਾ ਗਿਆ ਹੈ ਕਿ Jombieland ਫਿਲਮ ਜਿਹੜੀ ਹੈ ਆਪਣੀ ਇੰਡਸਟਰੀ ਦੀ ਕਿਤੇ ਨਾ ਕਿਤੇ ਕਹਿ ਸਕਦੇ ਕਿ ਸਭ ਤੋਂ ਯੂਨੀਕ ਫਿਲਮ ਹੋਣ ਵਾਲੀ ਹੈ ਔਰ ਰਿਕਾਰਡ ਬ੍ਰੇਕਿੰਗ ਫਿਲਮ ਹੋਵੇਗੀ।
ਬਹੁਤ ਮਨੋਰੰਜਨ ਹੋਇਆ, ਬਹੁਤ ਜ਼ਿਆਦਾ ਡਿਫਰੈਂਟ ਤਰ੍ਹਾਂ ਦੀ ਫਿਲਮ ਦੇਖਣ ਨੂੰ ਮਿਲੀ ਹੈ, ਜੀ ਲੱਗਿਆ ਰਿਹਾ ਔਰ ਸਕਰੀਨ ਪਲੇ ਬਹੁਤ ਅੱਛਾ, ਬਾਕੀ ਸਾਰਿਆਂ ਨੇ ਕੰਮ ਅੱਛਾ ਐਕਟ ਕੀਤਾ।
ਐਂਡਿੰਗ ਕਿਵੇਂ ਦੀ ਲੱਗੀ ਥੀਏਟਰ ਦੇ ਵਿੱਚ?
Climax is so beautiful, very nice.
Madam, film ਬਹੁਤ ਜ਼ਬਰਦਸਤ ਹੈ। ਪਿੰਡ ਪਿਆ ਸਾਰਾ Jombieland ਬਣਿਆ ਤੇ ਕੋਕੋ ਕਹਿੰਦੀ ਮੈਨੂੰ ਬਚਾਣ ਆ ਜਾਣੀ।
ਬਹੁਤ ਵਧੀਆ ਲੱਗੀ। ਐਂਡ ਵਾਲਾ ਸੀਨ ਕਿਵੇਂ ਲੱਗਿਆ? ਬਹੁਤ ਵਧੀਆ, ਅਸਲੀ ਆ ਗਏ ਹੁੰਦੇ।
ਬਹੁਤ ਸੋਹਣੀ ਮੇਰੇ ਭਰਾ ਦੀ ਮੂਵੀ ਆਈ ਹੈ ਜੀ ਖਾਨ ਦੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣੀ ਫਿਲਮ ਆ।
ਡਰ ਤਾਂ ਨਹੀਂ ਲੱਗਿਆ ਜ਼ੋਂਬੀਜ਼ ਤੋਂ?
ਨਹੀਂ, ਡਰ ਨਹੀਂ ਲੱਗਾ।
ਐਂਡਿੰਗ?
ਹਾਂ ਲੱਗਾ, ਉਹ ਥੋੜਾ ਕ੍ਰਿਸਪ ਵਧੀਆ ਸੀ।
ਬਹੁਤ ਘੈਂਟ ਜੀ ਖਾਨ ਬਾਈ ਨੇ ਤਾਂ ਫੱਟੀ ਚੱਕ ਦੇ ਜਮਾ ਸਿਰਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ Jombieland ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਸੋ ਜ਼ੋਂਬੀਜ਼ ਵੀ ਇੱਥੇ ਪਹੁੰਚੇ ਨੇ। ਫਿਲਮ ਦੇਖਣੀ ਬਹੁਤ ਖਾਸ ਹੋਣ ਵਾਲੀ ਕਿਉਂਕਿ ਸਟਾਰ ਕਾਸਟ ਸਾਰੀ ਦੀ ਸਾਰੀ ਆਈ ਹੋਈ ਹੈ ਔਰ ਫਿਲਮ ਦੇ ਵਿੱਚ ਕੀ ਕੁਝ ਹੋਵੇਗਾ ਨਵਾਂ, ਕਿਉਂਕਿ ਬਹੁਤ ਕਿਹਾ ਗਿਆ ਹੈ ਕਿ Jombieland ਫਿਲਮ ਜਿਹੜੀ ਹੈ ਆਪਣੀ ਇੰਡਸਟਰੀ ਦੀ ਕਿਤੇ ਨਾ ਕਿਤੇ ਕਹਿ ਸਕਦੇ ਕਿ ਸਭ ਤੋਂ ਯੂਨੀਕ ਫਿਲਮ ਹੋਣ ਵਾਲੀ ਹੈ ਔਰ ਰਿਕਾਰਡ ਬ੍ਰੇਕਿੰਗ ਫਿਲਮ ਹੋਵੇਗੀ। ਸੋ ਜ਼ੋਂਬੀਜ਼ ਥੀਏਟਰਸ ਦੇ ਵਿੱਚ ਆਉਣਗੇ ਜਾਂ ਫਿਰ ਜ਼ੋਂਬੀਜ਼ ਦਾ ਕਿੰਨਾ ਕੁ ਖੌਫ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਥੀਏਟਰਸ ਦੇ ਵਿੱਚ ਬਹਿੰਦੇ ਵਾਕਈ ਦੇ ਵਿੱਚ ਅਸੀਂ ਰਿਐਕਟ ਕਰ ਪਾਉਂਦੇ ਹਾਂ ਜ਼ੋਂਬੀਜ਼ ਨੂੰ ਦੇਖੇ ਕਿ ਨਹੀਂ, ਇਹ ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਚੱਲਦੇ ਹਾਂ ਅਸੀਂ ਅੰਦਰ, ਫਿਲਮ ਨੂੰ ਦੇਖਦੇ ਹਾਂ, ਫਿਰ ਤੁਹਾਨੂੰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਔਰ ਦੱਸਾਂਗੇ ਕਿ ਫਿਲਮ ਕਿੱਦਾਂ ਦੀ ਲੱਗੀ।
ਬਹੁਤ ਸੋਹਣੀ ਫਿਲਮ ਹੈ, ਬਹੁਤ ਸੋਹਣੀ।
Nice movie, nice movie.
ਬਹੁਤ ਵਧੀਆ ਲੱਗੀ। ਐਂਡ ਵਾਲਾ ਸੀਨ ਕਿਵੇਂ ਲੱਗਿਆ? ਬਹੁਤ ਵਧੀਆ, ਅਸਲੀ ਆ ਗਏ ਹੁੰਦੇ।
ਬਹੁਤ ਵਧੀਆ, 10 ਆਊਟ ਆਫ 10।
धमाकेदार, बहुत बढ़िया।
ਐਂਡਿੰਗ ਕੈਸੀ ਥੀ?
मस्त वाला।
ਬਹੁਤ ਵਧੀਆ, ਨਿਊ ਟ੍ਰੈਂਡ।
ਬਹੁਤ ਘੈਂਟ ਜੀ ਖਾਨ ਬਾਈ ਨੇ ਤਾਂ ਫੱਟੀ ਚੱਕ ਦੇ ਜਮਾ ਸਿਰਾ।
ਬਹੁਤ ਬੜੀਆ, ਬਹੁਤ
ਬਹੁਤ ਅੱਛੇ,
ਬਹੁਤ ਵਧੀਆ ਮੈਮ, 10/10।
ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਜੀ।
ਬਹੁਤ ਘੈਂਟ ਮੈਮ, ਬਹੁਤ ਵਧੀਆ ਮੈਮ। ਬਹੁਤ ਅੱਛੀ ਪਿਕਚਰ ਲੱਗੀ ਹੈ, ਬਹੁਤ ਵਧੀਆ।
ਬੜੀ ਸੋਹਣੀ ਪਿਕਚਰ ਮੈਮ।
ਮੈਡਮ, ਫਿਲਮ ਬਹੁਤ ਜ਼ਬਰਦਸਤ ਹੈ। ਪਿੰਡ ਪਿਆ ਸਾਰਾ Jombieland ਬਣਿਆ ਤੇ ਕੋਕੋ ਕਹਿੰਦੀ ਮੈਨੂੰ ਬਚਾਣ ਆ ਜਾਣੀ।
ਬਹੁਤ ਅੱਛੀ ਲੱਗੀ ਹੈ ਜੀ।
ਵਧੀਆ ਲੱਗੇ ਜੀ, ਵਧੀਆ। ਬਹੁਤ ਵਧੀਆ ਮੂਵੀ ਸੀਗੀ। ਨੰਬਰ ਬਹੁਤ ਵਧੀਆ,
ਬਹੁਤ ਵਧੀਆ ਮੂਵੀ ਮੈਡਮ।
ਘੈਂਟ ਘੈਂਟ
ਮੂਵੀ ਜੀ।
ਬਹੁਤ ਸੋਹਣੀ ਜੀ, ਬਹੁਤ ਸੋਹਣੀ।
ਬਹੁਤ ਮਨੋਰੰਜਨ ਹੋਇਆ, ਬਹੁਤ ਜ਼ਿਆਦਾ ਡਿਫਰੈਂਟ ਤਰ੍ਹਾਂ ਦੀ ਫਿਲਮ ਦੇਖਣ ਨੂੰ ਮਿਲੀ ਹੈ, ਜੀ ਲੱਗਿਆ ਰਿਹਾ ਔਰ ਸਕਰੀਨ ਪਲੇ ਬਹੁਤ ਅੱਛਾ, ਬਾਕੀ ਸਾਰਿਆਂ ਨੇ ਕੰਮ ਅੱਛਾ ਐਕਟ ਕੀਤਾ, ਕੁੜੀਆਂ ਨੇ ਵੀ, ਬਿੰਨੂ ਨੇ ਤਾਂ ਕੀਤਾ ਹੀ ਕੀਤਾ, ਬਟ ਜੀ ਖਾਨ ਦਾ ਸਭ ਨੂੰ ਵਧੀਆ ਕੰਮ ਹੈ। ਬਹੁਤ ਅੱਛੀ ਹੈ, ਦੇਖਣ ਵਾਲੀ ਫਿਲਮ ਹੈ।
ਐਂਡਿੰਗ ਕਿਵੇਂ ਦੀ ਲੱਗੀ ਥੀਏਟਰ ਦੇ ਵਿੱਚ?
Climax is so beautiful, very nice.
ਬਹੁਤ ਵਧੀਆ ਫਿਲਮ ਹੈ ਜੀ, ਨਾਈਸ ਫਿਲਮ, ਬਹੁਤ ਵਧੀਆ।
ਬਹੁਤ ਸੋਹਣੀ ਮੂਵੀ ਹੈ ਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਪੈਸਾ ਵਸੂਲ ਫਿਲਮ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਸਾਰੀ ਟੀਮ ਨੂੰ ਵਧਾਈਆਂ ਔਰ ਜੀ ਖਾਨ ਨੇ ਬਹੁਤ ਸੋਹਣਾ ਕੰਮ ਕੀਤਾ, binnu dhillon ਤਾਂ ਹੈ ਹੀ ਬਹੁਤ ਸੋਹਣਾ ਕੰਮ ਕਰਦੇ ਨੇ ਔਰ ਕੁੜੀਆਂ ਨੇ ਬਹੁਤ ਸੋਹਣਾ ਕੰਮ ਦਾ, ਬੱਚੇ ਦਾ ਕੰਮ ਬਹੁਤ ਵਧੀਆ, ਮਤਲਬ 5 out of 5, very nice.
ਮੈਂ ਜੀ ਔਰ ਬਹੁਤ ਸੋਹਣਾ ਕੰਮ ਲੱਗਿਆ, ਸਾਰੀ ਟੀਮ ਦਾ ਕੰਮ ਬਹੁਤ ਸੋਹਣਾ ਹੈ ਔਰ ਵਧੀਆ ਨਵੀਂ ਚੀਜ਼ ਲੈ ਕੇ ਆਏ ਨੇ, ਬਹੁਤ ਵਧੀਆ ਫਿਲਮ ਹੈ ਜੀ।
G Khan ਦਾ ਕੰਮ ਕਿਵੇਂ ਲੱਗਿਆ?
ਬਹੁਤ ਸੋਹਣੀ ਮੇਰੇ ਭਰਾ ਦੀ ਮੂਵੀ ਆਈ ਹੈ ਜੀ ਖਾਨ ਦੀ, ਬਹੁਤ ਬਹੁਤ ਮੁਬਾਰਕਾਂ। ਬਹੁਤ ਸੋਹਣੀ ਫਿਲਮ ਆ, ਨਵਾਂ ਅਟੈਂਪਟ ਆ। ਹਾਲੀਵੁੱਡ 'ਚ ਦੇਖਦੇ ਸੀ ਜ਼ੋਂਬੀਜ਼ ਤੇ ਪੰਜਾਬੀ 'ਚ ਪਹਿਲੀ ਵਾਰ ਅਟੈਂਪਟ ਕੀਤਾ ਆ ਤੇ ਵਧਾਈ ਆ ਸਾਰੀ film industry ਨੂੰ ਤੇ ਵਧਾਈ, ਸਭ ਤੋਂ ਵੱਡੀ ਵਧਾਈ ਆ ਮੇਰੇ ਭਰਾ ਜੀ ਖਾਨ ਨੂੰ।
ਡਰ ਤਾਂ ਨਹੀਂ ਲੱਗਿਆ ਜ਼ੋਂਬੀਜ਼ ਤੋਂ?
ਨਹੀਂ, ਡਰ ਨਹੀਂ ਲੱਗਾ।
ਐਂਡਿੰਗ?
ਹਾਂ ਲੱਗਾ, ਉਹ ਥੋੜਾ ਕ੍ਰਿਸਪ ਵਧੀਆ ਸੀ, ਪਰ ਇਹ ਬਹੁਤ ਅੱਛੀ ਗੱਲ ਹੈ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਅਟੈਂਪਟ ਕਰ ਰਹੀ ਆ ਸਾਡੀ ਇੰਡਸਟਰੀ ਤੇ ਬਹੁਤ ਬਹੁਤ congratulations।
Thank you Aatish, thank you.
Excellent.
ਕਹਿੰਦੀ ਲੱਗੀ
ਬਹੁਤ ਵਧੀਆ।
ਬਹੁਤ ਸੋਹਣੀ ਮੂਵੀ ਹੈ ਮੈਮ, ਬਹੁਤ ਸੋਹਣੀ। ਬਹੁਤ ਵਧੀਆ ਲੱਗੀ, ਟੌਪਿਕ ਦੇ ਨਾਲ ਪੂਰੀ ਜਸਟੀਫਿਕੇਸ਼ਨ ਆ ਤੇ ਓਵਰਆਲ ਬਹੁਤ ਗੁੱਡ ਮੂਵੀ ਆ, ਪ੍ਰੈਜੈਂਟੇਸ਼ਨ ਬਹੁਤ ਗੁੱਡ ਹੈ। Thank you. Super hit ਜੀ।
बहुत बढ़िया।
ਘੈਂਟ।
ਮਤਲਬ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਹੋਰ ਨਗ ਜੜਿਆ ਗਾ ਕਿ ਅੱਛੀ ਫਿਲਮ ਦਾ, ਬਹੁਤ ਖੂਬਸੂਰਤ ਫਿਲਮ ਹੈ, ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਹੁਣ ਛੁੱਟੀਆਂ ਵੀ ਨੇ ਤੇ ਸਾਰਿਆਂ ਨੇ ਵਿਦ ਪੇਰੈਂਟਸ ਆਪਦੇ ਫਿਲਮ ਜ਼ਰੂਰ ਦੇਖ ਕੇ ਆਉਣ।
ਜ਼ੋਂਬੀਜ਼ ਦੇ ਬਾਰੇ ਕੀ ਕਹਿੰਦੇ ਹੋ?
ਜ਼ੋਂਬੀਜ਼ ਬਾਰੇ ਇਹ ਕਹੂੰਗਾ ਕਿਉਂਕਿ ਆਲਵੇਜ਼ ਜਦੋਂ ਇਦਾਂ ਦਾ ਐਕਸਪੈਰੀਮੈਂਟ ਹੁੰਦਾ ਪੰਜਾਬੀ ਸਿਨੇਮੇ ਦੇ ਵਿੱਚ ਬਹੁਤ ਰਿਸਕ ਹੁੰਦਾ, ਡਰ ਵੀ ਹੁੰਦਾ ਗਾ, because ਜਿਵੇਂ ਆਪਾਂ ਦੇਖਦੇ ਹਾਂ ਕਿ ਜੇ ਭੂਤਾਂ ਦੀ ਫਿਲਮ ਕੋਈ ਪੰਜਾਬੀ 'ਚ ਬਣਦੀ ਸੀ ਤਾਂ ਉਹ ਲਾਫਟਰ ਕਿੰਨੀ ਨਿਕਲ ਜਾਂਦੀ, ਹਾਸੋ ਹੀ ਨਹੀਂ ਹੋ ਜਾਂਦੀ ਸੀ। ਬਟ ਇਹ ਫਿਲਮ ਇਦਾਂ ਨਹੀਂ, ਬਹੁਤ ਸੈਂਸੀਬਲ ਤਰੀਕੇ ਨਾਲ ਬਣਾਈ ਹੋਈ ਹੈ। ਫੁੱਲ ਔਨ ਐਂਟਰਟੇਨ ਕਰੋਗੇ, ਇੰਜੋਏ ਕਰੋਗੇ ਫਿਲਮ ਨੂੰ।
Thank you, thank you so much. So film ਦੇਖ ਕੇ ਅਸੀਂ ਸਾਰੇ ਬਾਹਰ ਆਏ ਹਾਂ, ਤੁਸੀਂ ਵੀ ਦੇਖਿਆ ਕਿ ਕਿੱਦਾਂ ਜ਼ੋਂਬੀਜ਼ ਨੇ ਜਿਹੜਾ ਹੈ ਆਪਣੇ ਕੈਰੈਕਟਰਸ ਦੇ ਨਾਲ ਹਰ ਕਿਸੇ ਨੂੰ ਜੋ ਹੈ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਛਾਪ ਛੱਡੀ। ਉਹਨਾਂ ਨੇ ਦੱਸ ਦਿੱਤਾ ਕਿ ਜ਼ੋਂਬੀਜ਼ ਜਿਹੜੇ ਨੇ ਉਹ ਵਾਕਿਆ ਦੇ ਵਿੱਚ ਡਰਾਵਨੇ ਵੀ ਹੁੰਦੇ ਆ ਔਰ ਜਿਸ ਤਰ੍ਹਾਂ ਜ਼ੋਂਬੀਜ਼ ਨੂੰ ਪੋਰਟਰੇ ਕੀਤਾ ਗਿਆ, ਜਿਸ ਤਰ੍ਹਾਂ ਜ਼ੋਂਬੀਜ਼ ਨੂੰ ਦਿਖਾਇਆ ਗਿਆ, ਉਹਦੇ ਪਿੱਛੇ ਕਿੰਨੀ ਮਿਹਨਤ ਲੱਗੀ ਔਰ ਕਿੰਨੇ ਜ਼ੋਂਬੀਜ਼ ਸੀਗੇ, 500 ਤੋਂ ਜ਼ਿਆਦਾ ਜ਼ੋਂਬੀਜ਼ ਜਿਹੜੇ ਨੇ ਫਿਲਮ ਦੇ ਵਿੱਚ ਦਿਖਾਏ ਗਏ ਨੇ। ਔਰ ਜੀ ਖਾਨ ਦਾ ਕੰਮ, ਕਨਿਕਾ ਦਾ ਕੰਮ ਔਰ ਨਾਲ ਦੀ ਨਾਲ binnu dhillon ਦਾ ਤੇ ਬਾਕੀ ਦੀ ਸਾਰੀ ਕਾਸਟ ਦਾ ਕੰਮ ਜਿਹੜਾ ਬਹੁਤ ਸੋਹਣਾ ਸੀਗਾ। ਸੋ ਜ਼ੋਂਬੀਜ਼ ਕਿੱਦਾਂ ਬਣਦੇ ਨੇ ਔਰ ਕਿਹੜੀ ਬਿਮਾਰੀ ਜਿਹੜੀ ਉਹਨਾਂ ਨੂੰ ਹੁੰਦੀ ਹੈ, ਕਿਸ ਕਰਕੇ ਹੁੰਦੀ ਹੈ, ਇਹ ਸਾਰਾ ਕੁਝ ਜਿਹੜਾ Jombieland ਫ਼ਿਲਮ ਦੇ ਵਿੱਚ ਦਿਖਾਇਆ ਗਿਆ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਤੁਸੀਂ ਜ਼ਰੂਰ ਵੇਖਣ ਜਾਣਾ Jombieland ਫ਼ਿਲਮ ਨੂੰ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।